ਫੁੱਫੜ ਆ ਗਿਆ ਈ। ਫੁੱਫੜਾ, ਸਤਿ ਸ੍ਰੀ ਅਕਾਲ।
ਓ ਬੱਲੇ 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 ਬੱਲੇ, ਓ ਕੀ ਹਾਲ ਮੇਰੇ ਘੁੱਦੇ ਪੁੱਤ ਦਾ, ਠੀਕ ਆ?
ਹਾਂ ਫੁੱਫੜਾ, ਬੜਾ ਵਧੀਆ। ਫੁੱਫੜਾ, ਇੱਕ ਮਿੰਟ ਰੁਕ, ਮੈਂ ਸਰ੍ਹਾਣਾ ਲੈ ਕੇ ਆਇਆ। ਓ ਫੁੱਫੜਾ, ਫੁੱਫੜਾ, ਮੰਜਾ ਨਾ ਲਬੇੜ ਦੀਂ।
ਮੰਜਾ ਨਾ ਲਬੇੜ ਦੀਂ?
ਓ ਮੇਰਾ ਮਤਲਬ ਕੱਪੜੇ ਨਾ ਲਬੇੜ ਲਈਂ, ਮੰਜਾ ਗੰਦਾ ਆ।
ਓਹ, ਅੱਛਾ, ਅੱਛਾ, ਅੱਛਾ।
ਕੀ ਗੱਲ ਫੁੱਫੜਾ, ਬੜਾ ਖੁਸ਼ ਆ?
ਉਹ ਤੇਰੀ ਭੂਆ ਨਹੀਂ ਨਾ ਆਈ, ਤਾਂ ਖੁਸ਼ ਆ। ਉਹ ਤੇਰਾ ਪਾਪਾ ਕਿੱਥੇ ਆ?
ਉਹ ਬਾਹਰ ਆ, ਮੈਂ ਬੁਲਾ ਕੇ ਲਿਆਉਣਾ।
ਲਿਆ ਬੁਲਾ ਕੇ।
ਓ ਬੱਲੇ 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 ਭਾਈਆ, ਕੀ ਹਾਲ ਈ? ਠੀਕ ਠਾਕ ਆ? ਪਰਿਵਾਰ ਠੀਕ ਆ?
ਕਾਹਨੂੰ ਫੁੱਲਾਂ ਤੇ, ਤੁਸੀਂ ਸੁਣਾਓ।
ਹੋਰ ਸੁਣਾਓ, ਪਰਿਵਾਰ ਮੈਂ ਠੀਕ ਆ ਸਾਰਾ? ਚਲੋ, ਕਿਰਪਾ ਹੀ ਚਾਹੀਦੀ ਆ। ਘੁੱਦਿਆ, ਐਂ ਕਰ ਪੁੱਤ, ਅੱਜ ਬਣਾਉਣੇ ਬੱਕਰਾ, ਤੇਰਾ ਫੁੱਫੜ ਆਇਆ, ਪੱਟੀ ਭੱਜ ਜਾ, ਬੱਕਰਾ ਲੈ ਕੇ ਆ, ਬਾਹ ਬਾਹ ਨਿਕਲ ਜਾ।
ਘੁੱਦਿਆ, ਇੰਨੀ ਗਰਮੀ ਚ ਪੱਟੀ ਕਿਵੇਂ ਜਾਵੇਂਗਾ? ਕੋਈ ਬਹਾਨਾ ਮਾਰ ਦੇ। ਬਾਪੂ, ਬੱਕਰਾ ਰਹਿਣ ਦੇ, ਮੈਂ ਸੁਣਿਆ ਕੁੱਤੇ ਵੱਢ ਵੱਢ ਖਵਾਈ ਜਾਂਦੇ ਵਾ।
ਹੈਂ? ਕੁੱਤੇ? ਚੱਲ ਐਂ ਕਰ, ਰਹਿਣ ਦੇ ਤੂੰ, ਬੱਕਰਾ ਰਹਿਣ ਦੇ, ਤੂੰ ਵਲਟੋਹੇ ਜਾ, ਉੱਥੋਂ ਦੇਸੀ ਮੁਰਗਾ ਲੈ ਕੇ ਆ।
ਹਾਂ।
ਜਾ ਭੱਜ ਜਾ।
ਘੁੱਦਿਆ, ਵਲਟੋਹਾ ਕਿਹੜਾ ਨੇੜੇ ਆ? ਬਾਪੂ, ਕੁੱਕੜਾਂ ਨੂੰ ਪਈ ਓ ਬਿਮਾਰੀ, ਆਪਾਂ ਫੁੱਫੜ ਨੂੰ ਬਿਮਾਰੀ ਵਾਲੇ ਕੁੱਕੜ ਥੋੜ੍ਹੀ ਖਵਾਉਣੇ ਆ।
ਤੇ ਪੁੱਤ ਐਂ ਕਰ, ਆਪਣੇ ਪਰਲੇ ਖੇਤਾਂ 'ਚ ਸਾਗ ਬੜਾ ਸੋਹਣਾ ਬਣਿਆ ਈ, ਸਰ੍ਹੋਂ ਬੜੀ ਸੋਹਣੀ ਆ, ਐ ਖਿੜੀ ਆ। ਆਪਾਂ ਬਣਾਉਣੇ ਸਾਗ ਤੇ ਨਾਲ ਮੱਕੀ ਦੀਆਂ ਰੋਟੀਆਂ।
ਬਾਪੂ, ਸਾਗ?
ਆਹੋ।
ਬਾਪੂ, ਅਜੇ ਕੱਲ੍ਹ ਤੇ ਆਪਾਂ ਪਾਈ ਦਵਾਈ ਪੱਠਿਆਂ ਨੂੰ, ਫੁੱਫੜ ਨੂੰ ਟੱਟੀਆਂ ਲਗਵਾਉਣੀਆਂ ਈ।
ਪਤੰਦਰ ਬੱਕਰੇ ਤੋਂ ਤੁਰੇ, ਸਾਗ ਤੇ ਆ ਗਏ, ਹਲੇ ਪਤਾ ਨਹੀਂ ਕਿੱਥੇ ਜਾਣਗੇ।
ਫਿਰ ਭਾਈਆ ਆਪਾਂ ਐਂ ਕਰਦੇ ਆਂ, ਮੈਂ ਕੱਲ੍ਹ ਨਾ ਬਾਹਰੋਂ ਅੰਬੀਆਂ ਬਹੁਤ ਸੋਹਣੀਆਂ ਚੁੱਕ ਕੇ ਲੈ ਕੇ ਆਇਆ। ਆਪਾਂ ਕੁੱਟਦੇ ਅੰਬੀਆਂ ਦੀ ਚਟਣੀ ਤੇ ਨਾਲ ਗਰਮ ਗਰਮ ਫੁਲਕੇ। ਵੇਖੀਂ ਨਜ਼ਾਰਾ ਖਾਣ ਦਾ। ਹੈਂ? ਆ ਜਾ ਘੁੱਦਿਆ।
ਫੁੱਫੜਾ, ਚਟਣੀ।
ਓ ਚੱਲ ਯਾਰ ਛੱਡ, ਅਸੀਂ ਇੱਕ ਅੱਧੀ ਰੋਟੀ ਖਾਣੀ ਆ, ਚਟਣੀ ਨਾਲ ਖਾ ਲਾਂਗੇ।
ਫੁੱਫੜਾ, ਇੱਕ ਅੱਧੀ ਰੋਟੀ ਖਾਣੀ ਓ?
ਓਏ ਆਹੋ ਯਾਰ, ਮੈਨੂੰ ਭੁੱਖ ਹੈ ਨੀ ਗੀ, ਖਾਣੀ ਆ ਰੋਟੀ।
ਓ ਫੁੱਫੜਾ ਛੱਡ ਯਾਰ, ਆਪਾਂ ਇੱਕ ਰੋਟੀ ਵਾਸਤੇ ਇੰਨਾ ਸਿਆਪਾ ਕਰਾਂਗੇ? ਤੂੰ ਸੌਂ ਜਾ, ਆਪਾਂ ਸਵੇਰੇ ਖਾਵਾਂਗੇ ਰੋਟੀਆਂ। ਪੈ ਜਾ, ਪੈ ਜਾ। ਓ ਬਾਪੂ, ਰਹਿਣ ਦੇ, ਸਰ ਗਿਆ। ਹੁਣ ਸਵੇਰੇ ਹੀ ਆਪਾਂ ਆਲੂਆਂ ਵਾਲੇ ਪਰਾਂਠੇ ਖਾਵਾਂਗੇ।